ਨਾ, ਜੇ ਉਹਨਾਂ ਲੋਕਾਂ ਨੇ ਧੀ ਬਣਾ ਕੇ ਰੱਖੀ ਹੁੰਦੀ। ਤੁਸੀਂ ਹੈਰਾਨ ਹੋਵੋਗੇ, ਡੇਢ ਬੋਤਲ ਜ਼ਹਿਰ ਦੀ ਉਸ ਬੱਚੀ ਨੂੰ ਪਿਆਈ ਗਈ। ਉਸ ਬੱਚੀ ਦਾ ਨਾਮ ਹੈ ਨੇਹਾ। ਉਹ ਇਹ ਪੱਤਰਕਾਰ ਨੇ ਇੰਟਰਵਿਊ ਲਈ ਤੇ ਇੰਟਰਵਿਊ ਦੇ ਵਿੱਚ ਮਾਪੇ ਦੱਸ ਰਹੇ ਸਨ, ਕਹਿੰਦੇ ਅਸੀਂ ਭਲਾ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦੇ ਹਾਂ। ਉਹ ਕਹਿੰਦਾ ਮੈਂ ਖੁਦ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦਾ, ਮੇਰੀ ਘਰਵਾਲੀ ਵੀ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦੀ, ਪਰ ਮੇਰੀ ਬੱਚੀ ਨੇ ਖੰਡੇ ਬਾਟੇ ਕੀ ਪਹੁਲ ਲੈ ਲਈ, ਅੰਮ੍ਰਿਤ ਛਕਿਆ ਉਹਨੇ। ਤੇ ਜਦੋਂ ਉਹ ਵੀਡੀਓ ਵੇਖੀ ਦੀ ਨਾ, ਉਹ ਪੁਰਾਣੀਆਂ ਵੀਡੀਓ ਦੀਆਂ ਰੀਲਾਂ ਚੱਲ ਰਹੀਆਂ ਵਾ, ਤੇ ਉਸ ਰੀਲਾਂ ਦੇ ਵਿੱਚ ਉਹ ਬੱਚੀ ਬਹੁਤ ਖੁਸ਼ ਹੈ, ਇੰਨੀ ਖੁਸ਼ ਹੈ ਵੀ ਮੈਂ ਕਹਿੰਦਾ ਵੀ ਇੱਦਾਂ ਕਹਿ ਲਓ ਵੀ ਰੱਬ ਨਾਲ ਜੁੜੀ ਹੋਈ ਹੈ। ਹੋ ਸਕਦਾ ਉਹ ਨਿਤਨੇਮ ਵੀ ਕਰਦੀ ਹੋਏਗੀ, ਕਿਉਂਕਿ ਜਿਹੜੀ ਅਮ- ਜਿਹਨੇ ਅੰਮ੍ਰਿਤ ਛਕਿਆ, ਖੰਡੇ ਬਾਟੇ ਕੀ ਪਹੁਲ ਲਈ ਹੈ, ਉਹ ਕੁਦਰਤੀ ਗੱਲ ਹੈ, ਉਹ ਨਿਤਨੇਮ ਵੀ ਕਰਦੀ ਹੋਏਗੀ, ਗੁਰਦੁਆਰੇ ਵੀ ਜਾਂਦੀ ਹੋਏਗੀ। ਤੇ ਉਹ ਬੜੀ ਖੁਸ਼ ਸੀਗੀ। ਉਹਨੂੰ ਇਹ ਨਹੀਂ ਪਤਾ ਸੀ ਕਿ ਇਹ ਘਟਨਾ ਮੇਰੇ ਨਾਲ ਵਾਪਰ ਜਾਣੀ ਹੈ। ਤੇ ਇਹ ਘਟਨਾ ਵਾਪਰੀ ਪਤਾ ਕਿਉਂ? ਜਿਹੜਾ ਅ- ਅੱਜ ਦਾ ਆਪਾਂ ਪਾਵਨ ਮੁੱਖ ਵਾਕ ਸੁਣ ਰਹੇ ਹਾਂ ਨਾ, ਗੁਰੂ ਸਾਹਿਬ ਜੀ ਕਹਿੰਦੇ ਨੇ ਵੀ ਜਿਸ ਕੋ ਬਿਸਰੈ ਪ੍ਰਾਣ ਪਤ ਦਾਤਾ ਸੋਈ ਗਣੋ ਅਭਾਗਾ। ਇਹ ਉਹ- ਇਹ ਉਹਨਾਂ ਦੀ ਗੱਲ ਹੈ ਜਿਹੜੇ ਆਪਣੇ ਕਰਤੇ ਨੂੰ ਭੁੱਲ ਜਾਂਦੇ ਨੇ, ਜਿਹੜੇ ਮੂਲ ਨਾਲੋਂ ਟੁੱਟ ਜਾਂਦੇ ਨੇ ਨਾ, ਤੇ ਟੁੱਟੇ ਹੋਏ ਬੰਦੇ ਉਹ ਇਦਾਂ ਦੇ ਰਾਹ ਤੇ ਤੁਰ ਪੈਂਦੇ ਆ। ਤੇ ਮੈਂ ਕਹਿੰਦਾ ਇਹ ਦੁਨੀਆ ਦੀ ਸ਼ਾਇਦ ਪਹਿਲੀ ਵੀਡੀਓ ਹੋਏਗੀ ਜਿਸ ਵੀਡੀਓ ਨੂੰ ਦੇਖ ਕੇ ਇਕੱਲੇ ਮਾਪੇ ਨਹੀਂ, ਸਮਾਜ ਨਹੀਂ, ਵਕੀਲ ਵੀ ਰੋਇਆ। ਤੁਸੀਂ ਵੇਖ ਸਕਦੇ ਹੋ ਉਸ ਵੀਡੀਓ ਦੇ ਵਿੱਚ ਵਕੀਲ ਵੀ ਰੋਇਆ ਤੇ ਕਹਿੰਦਾ ਉਹ ਬੱਚੀ ਬੜੀ ਕੋਮਲ ਸੀ, ਬੜੀ ਸਿਆਣੀ ਸੀਗੀ, ਮਾਰੀ ਪਤਾ ਕਿਸ ਕਰਕੇ? ਸਿਰਫ ਦਾਜ ਕਰਕੇ, ਦਾਜ ਕਰਕੇ। ਤੇ ਮੈਂ ਕਈ ਵਾਰੀ ਕੀ ਪਤਾ ਅ ਸਾਡੇ ਸਮਾਜ ਵਿੱਚ ਜਦੋਂ ਧੀਆਂ ਨੂੰ ਅਸੀਂ ਵਿਆਹੁਣੇ ਆ ਨਾ, ਤੇ ਮਾਪੇ ਪਤਾ ਕੀ ਕਹਿੰਦੇ ਆ ਹੱਥ ਜੋੜ ਕੇ, ਅਸੀਂ ਤਾਂ ਜੀ ਕੋਈ ਗੱਲ ਨਹੀਂ, ਆ- ਆਮ ਲਫ਼ਜ਼ ਬੋਲਿਆ ਜਾਂਦਾ ਵਾ, ਜਿਹੜੇ ਮ, ਅ, ਧੀਆਂ ਵਾਲੇ ਹੁੰਦੇ ਨਾ ਮਾਪੇ, ਉਹ ਨੀਵੇਂ ਹੁੰਦੇ ਆ। ਇਹ ਲਫ਼ਜ਼ ਨਾ ਕਿਹਾ ਕਰੋ। ਹੱਥ ਜੋੜ ਕੇ ਬੇਨਤੀ ਕਰਾਂਗਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠਾ ਹੋਇਆ, ਇਹ ਲਫ਼ਜ਼ ਕਦੇ ਵੀ ਨਾ ਕਿਹਾ ਕਰੋ। ਜਦੋਂ ਅਸੀਂ ਆਪਣੀ ਬੱਚੀ ਨੂੰ ਵਿਆਹੁਣੇ ਆ ਨਾ, ਤੇ ਅਸੀਂ ਹੱਥ ਜੋੜ ਕੇ ਕਹਿੰਦੇ ਨਹੀਂ ਜੀ ਧੀਆਂ ਵਾਲਿਆਂ ਦੇ ਤਾਂ ਸਿਰ ਨੀਵੇਂ ਹੁੰਦੇ ਆ। ਮਾਣ ਨਾਲ ਕਿਹਾ ਕਰੋ, ਧੀਆਂ ਵਾਲਿਆਂ ਦੇ ਸਿਰ ਨੀਵੇਂ ਨਹੀਂ, ਧੀਆਂ ਵਾਲਿਆਂ ਦੇ ਸਿਰ ਉੱਚੇ ਹੁੰਦੇ ਆ। ਉਹਦਾ ਕਾਰਨ ਕੀ ਹੈ? ਹਮੇਸ਼ਾ ਧੀ ਨੂੰ ਉਹ ਪਾਲ ਸਕਦਾ ਵਾ ਜਿਹਦੀ ਔਕਾਤ ਹੁੰਦੀ ਹੈ। ਖਿਆਲ ਕਰੋ। ਤੇ ਮੈਂ ਤੇ ਇੱਥੋਂ ਤੱਕ ਗੱਲ ਕਹਿਣਾ ਹੁੰਦਾ ਵਾ, ਧੀ ਨੂੰ ਪਾਲਣ ਵਾਲਾ ਉਹਦਾ ਬਾਪ ਨਹੀਂ ਹੁੰਦਾ, ਧੀ ਨੂੰ ਪਾਲਣ ਵਾਲਾ ਉਹਦਾ ਬਾਪੂ ਰਾਜਾ ਹੋਇਆ ਕਰਦਾ ਵਾ। ਤੇ ਉਹ ਆਪਣੀ ਬੱਚੀਆਂ ਨੂੰ, ਆਪਣੀਆਂ ਧੀਆਂ ਨੂੰ ਰਾਜਕੁਮਾਰੀਆਂ ਵਾਂਗੂ ਰੱਖਦਾ ਹੈ। ਤੇ ਅਸੀਂ ਜਦੋਂ ਇਹ ਸ਼ਬਦ ਬੋਲਦੇ ਆ ਨਾ, ਨਹੀਂ ਜੀ ਇਹ ਧੀਆਂ ਵਾਲੇ ਤਾਂ ਹਮੇਸ਼ਾ ਨੀਵੇਂ ਹੁੰਦੇ ਆ, ਮੈਂ ਕਹਿੰਦਾ ਨੀਵੇਂ ਨਹੀਂ, ਤੁਸੀਂ ਉੱਚੇ ਹੁੰਦੇ ਆ। ਨੀਵੇਂ ਤਾਂ ਉਹ ਹੈ ਜਿਹੜੇ ਆ ਕੇ ਕਹਿੰਦੇ ਜੀ ਸਾਨੂੰ ਕਾਰ ਦੇ ਦਿਓ ਜੀ, ਸਾਨੂੰ ਇੰਨੇ ਤੋਲਾ ਸੋਨਾ ਦੇ ਦਿਓ। ਇਹਦਾ ਮਤਲਬ ਨੀਵੇਂ ਨਹੀਂ ਤੁਸੀਂ ਭਾਈ, ਤੁਸੀਂ ਤਾਂ ਉੱਚੇ ਹੋ। ਤੇ ਨੀਵਾਂ ਤਾਂ ਉਹ ਆ, ਨੀਵਾਂ ਕੌਣ ਆ? ਜਿਹੜਾ ਮੰਗਤਾ ਹੀ ਬਣ ਗਿਆ। ਖਿਆਲ ਕਰੋ, ਮੈਂ ਕਹਿੰਦਾ ਜਿਹਦੀ ਧੀ ਦੂਸਰੇ ਘਰ ਵਿੱਚ ਗਈ ਹੈ ਨਾ, ਉਹ ਦਾਨੀ ਹੈ, ਉਹ ਬਹੁਤ ਵੱਡਾ ਉੱਚਾ ਵਾ, ਉਹ ਦਾਤਾ ਬਣ ਗਿਆ ਵਾ। ਤੇ ਪਰ ਮੰਗਤਾ ਤੇ ਉਹ ਬਣਿਆ ਫਿਰਦਾ ਵਾ। ਇਹਦਾ ਮਤਲਬ ਕਿ ਲਾਲਚ ਦੇ ਰਾਹ ਤੇ ਤੁਰੇ ਪਏ ਆ।
ਤੁਸੀਂ ਹੈਰਾਨ ਹੋਵੋਗੇ, ਡੇਢ ਬੋਤਲ ਸਹੁਰਿਆਂ ਨੇ, ਡੇਢ ਬੋਤਲ ਥੋੜੀ ਨਹੀਂ ਦੀ, ਡੇਢ ਬੋਤਲ ਉਹਨੂੰ ਜ਼ਹਿਰ ਦੀ ਪਿਆ ਦਿੱਤੀ, ਉਹਦੀ ਮੌਤ ਹੋ ਗਈ। ਪੰਜ ਹਜੇ ਪੰਜ ਮਹੀਨੇ ਹੋਏ ਹੋਏ ਆ ਉਹਦੇ ਵਿਆਹ ਨੂੰ, ਤੇ ਪੰਜ ਮਹੀਨਿਆਂ ਬਾਅਦ ਉਹਦੇ ਜੀਵਨ ਦੀ ਲੀਲਾ ਸਮਾਪਤ ਹੋ ਗਈ। ਤੇ ਮੈਂ ਕੱਲ ਵੇਖ ਰਿਹਾ ਸੀਗਾ, ਦੋ ਭੈਣਾਂ ਨੇ ਉਹਨਾਂ ਦੀਆਂ, ਤੇ ਦੋਨੇ ਦੀਆਂ ਦੋਨੇ ਭੈਣਾਂ ਦਾਜ ਦੀ ਬਲੀ ਚੜੀਆਂ ਵਾ। ਇਹ ਇਹ ਮਾਫੀ ਚਾਹੁੰਦਾ, ਇਹ ਗੱਲ ਆਮ ਲੋਕਾਂ ਨੂੰ ਸਮਝ ਨਹੀਂ ਲੱਗਣੀ। ਇਹ ਪਤਾ ਕਿਹਨੂੰ ਲੱਗਣੀ? ਜਿਨ੍ਹਾਂ ਦੇ ਘਰ ਧੀਆਂ ਨੇ, ਜਿਨ੍ਹਾਂ ਦੇ ਘਰ ਬੱਚੀਆਂ ਨੇ। ਜਿਸ ਬਾਬਲ ਦੇ ਘਰ ਧੀ ਆ ਨਾ, ਭਲਾ ਇੱਕ ਆ, ਭਲਾ ਦੋ ਹੈ, ਭਲਾ ਤਿੰਨ, ਜਿੰਨੇ ਵੀ ਕਰਤੇ ਨੇ ਦਾਤਾਂ ਦਿੱਤੀਆਂ, ਇਹ ਸਮਝ ਉਹਨਾਂ ਨੂੰ ਲੱਗਣੀ ਹੈ। ਇੱਕ ਨੇ ਕਮੈਂਟ ਲਿਖ ਕੇ ਪਾਇਆ, ਕਹਿੰਦਾ ਆਪਣੇ ਕਰਮਾਂ ਦਾ ਫਲ ਮਿਲਿਆ ਸੀ, ਉਹ ਭੁਗਤ ਕੇ ਚਲੀ ਗਈ। ਹੱਦ ਹੋ ਗਈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਸਾਨੂੰ ਰਿਸ਼ਤਿਆਂ ਨਾਲ ਸਮਝਣ ਦੀ ਵੀ ਗੱਲ ਕਰਦੀ, ਬੰਦਿਆ ਰਿਸ਼ਤਿਆਂ ਵਿੱਚ ਚੱਲਣਾ ਕਿਵੇਂ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ, ਇਸ ਗੱਲ ਦਾ ਦੁੱਖ ਬੜਾ ਲੱਗਦਾ ਜਦੋਂ ਅਸੀਂ ਆਪਣੇ ਬੱਚੇ ਨੂੰ ਵਿਆਹੁਣ ਜਾਂਦੇ ਆ, ਉਦੋਂ ਸਿਰ ਨੀਵਾਂ ਕਰਕੇ ਜਾਂਦੇ ਆ। ਅਸੀਂ ਕਹਿੰਦੇ ਨਹੀਂ ਜੀ, ਅਸੀਂ ਤੇ ਆਪਣੀ ਇਸ ਧੀ ਨੂੰ ਨੌ ਨਹੀਂ ਧੀ ਬਣਾ ਕੇ ਰੱਖਾਂਗੇ। ਤੇ ਫਿਰ ਧੀ ਬਣਾ ਕੇ ਰੱਖੋ ਨਾ। ਜੇ ਧੀ ਬਣਾਈ ਹੁੰਦੀ ਤੇ ਡੇਢ ਬੋਤਲ ਨੂੰ ਜ਼ਹਿਰ ਦੀ ਦੇ ਕੇ ਮਾਰ ਦੇਣਾ। ਖਿਆਲ ਕਰਿਓ ਕਦੇ। ਤੇ ਬੜੇ ਪਿਆਰ ਨਾਲ ਉੱਥੇ ਪੜ੍ਹਿਆ ਜਾਂਦਾ, ਹਮ ਕਰ ਸਾਜਣ ਆਏ, ਬੋਲੋ ਜੀ ਸਾਚੇ ਮੇ। ਉਹਨਾਂ ਨੇ ਵੀ ਤੇ ਪੜ੍ਹਿਆ ਹੀ ਹੋਏਗਾ ਨਾ, ਉੱਥੇ ਵੀ ਤੇ ਰਾਗੀ ਸਾਹਿਬਾਨਾਂ ਨੇ ਪੜ੍ਹਿਆ ਹੀ ਹੋਏਗਾ, ਅਰਦਾਸ ਵੀ ਹੋਏਗੀ ਵੀ ਹਮ ਕਰ ਸਾਜਨ ਆਏ। ਪਰ ਪਤਾ ਨਹੀਂ ਸੀ ਵੀ ਇਹਨਾਂ ਸੱਜਣਾਂ ਨੇ ਡੇਢ ਬੋਤਲ ਇਸ ਧੀ ਨੂੰ, ਨੇਹਾ ਨੂੰ ਦੇ ਕੇ, ਜ਼ਹਿਰ ਦੀ ਦੇ ਕੇ ਖਤਮ ਕਰ ਦੇਣਾ। ਉਹਦੀ ਵੀਡੀਓ ਦੇਖੋ ਤੁਸੀਂ, ਆ ਬੜੀ ਵਾਇਰਲ ਵੀਡੀਓ ਹੋ ਰਹੀ ਹੈ। ਮਾਪੇ ਕਹਿੰਦੇ ਆ ਅਸੀਂ ਭਲਾ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦੇ, ਪਰ ਸਾਡੀ ਧੀ ਨੇ ਖੰਡੇ ਬਾਟੇ ਕੀ ਪੌਲ ਲਈ ਸੀ, ਅੰਮ੍ਰਿਤ ਛਕਿਆ ਸੀਗਾ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ, ਜਦੋਂ ਧੀਆਂ ਦੇ ਰਿਸ਼ਤੇ ਵੇਖਣੇ ਹੁੰਦੇ ਆ ਨਾ, ਉਦੋਂ ਇਹ ਨਾ ਵੇਖਿਆ ਕਰੋ ਕਿ ਘਰ ਬੜਾ ਉੱਚਾ ਵਾ, ਇਹ ਨਾ ਵੇਖਿਆ ਕਰੋ ਕਿਹੜੀ ਕਾਸਟ ਨਾਲ ਸੰਬੰਧ ਰੱਖਦੇ, ਇਹ ਨਾ ਵੇਖਿਆ ਕਰੋ ਵੀ ਇਹ ਗੋਰਾ ਇਹ ਕਾਲਾ, ਇਹ ਵੇਖਿਆ ਕਰੋ। ਮੈਂ ਕਹਿੰਦਾ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ, ਤੇਰੇ ਘਰ ਦਾ ਅਸੀਂ ਇਤਿਹਾਸ ਪੜ੍ਹਦੇ ਨੇ, ਤੇਰੀਆਂ ਗੱਲਾਂ ਪੜ੍ਹਦੇ ਆ ਤੇ ਹੈਰਾਨ ਹੋ ਜਾਈਦਾ ਵਾ। ਬੀਬੀ ਮਨਸ਼ਾ ਦੇਵੀ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਨਾਲ ਐ ਬਰਾਬਰ ਬੈਠੇ ਆ ਤੇ ਇਦਾਂ ਗੱਲਾਂ ਬਾਤਾਂ ਕਰੇ ਜਿਵੇਂ ਸਮਾਜ 'ਚ ਆਪਾਂ ਕਰਦੇ ਆ ਗੱਲਾਂ। ਤੇ ਬੀਬੀ ਮਨਸ਼ਾ ਦੇਵੀ ਨੇ ਆਖਿਆ, ਧੰਨ ਗੁਰੂ ਅਮਰਦਾਸ ਮਹਾਰਾਜ ਦੀ ਧਰਮ ਪਤਨੀ, ਕਹਿ ਲੱਗੇ ਮੇਰਾ ਦਿਲ ਕਰਦਾ ਵੀ ਆਹ ਜਿਹੜਾ ਨੌਜਵਾਨ ਬੱਚਾ ਤੁਰਿਆ ਫਿਰਦਾ ਨਾ, ਇਹਦੇ ਵਰਗਾ ਕੋਈ ਹੋਵੇ ਤੇ ਆਪਾਂ ਚਾਹੁੰਦੇ ਆ ਵੀ ਬੀਬੀ ਭਾਨੀ ਦਾ ਰਿਸ਼ਤਾ ਇਹਦੇ ਨਾਲ ਕੀਤਾ ਜਾਵੇ। ਤੇ ਧੰਨ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਮਹਾਰਾਜ ਨੇ ਆਖਿਆ, ਕਹਿ ਲੱਗੇ ਇਹਨਾਂ ਵਰਗਾ ਤਾਂ ਇਹੀ ਹੋ ਸਕਦਾ, ਇਹ ਤੋਂ ਇਲਾਵਾ ਕੋਈ ਹੋਰ ਨਹੀਂ ਹੋ ਸਕਦਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਹ ਕੀ ਆ ਭਲਾ?